Live Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਔਰ ਇਸ ਵੇਲੇ ਦੀ ਵੱਡੀ ਖਬਰ ਮਹਿਰਾਜ ਤੋਂ ਆ ਰਹੀ ਹੈ। ਮਹਿਰਾਜ ਵਿਖੇ ਲੱਖਾ ਸਿਧਾਣਾ ਅੱਜ ਵੱਡਾ ਇਕੱਠ ਕਰਨ ਜਾ ਰਿਹਾ ਹੈ। ਇੱਕ ਵੱਡੀ ਰੈਲੀ ਨੂੰ ਸੰਬੋਧਨ ਕਰੇਗਾ ਲੱਖਾ ਸਿਧਾਣਾ। ਪੂਰੀਆਂ ਰੈਲੀ ਦੀਆਂ ਤਿਆਰੀਆਂ ਹੋ ਚੁੱਕੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇਹ ਰੈਲੀ ਲੱਖਾ ਸਿਧਾਣਾ ਦੇ ਖਿਲਾਫ ਕੀਤੇ ਗਏ ਪਰਚੇ ਦੇ ਖਿਲਾਫ ਹੈ। ਤੁਹਾਨੂੰ ਦੱਸ ਦਈਏ ਕਿ ਲੱਖਾ ਸਿਧਾਣਾ ਦੇ ਖਿਲਾਫ ਐਨਡੀਪੀਐਸ ਐਕਟ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ। ਇਲਜ਼ਾਮ ਲਗਾਏ ਗਏ ਸੀ ਕਿ ਲੱਖਾ ਸਿਧਾਣਾ ਸਰਹੱਦ ਪਾਰ ਤੋਂ ਹਥਿਆਰ ਮੰਗਵਾਉਂਦਾ ਹੈ, ਫਿਰੌਤੀ ਮੰਗਦਾ ਹੈ ਅਤੇ ਨਸ਼ਾ ਤਸਕਰੀ ਕਰਦਾ ਹੈ, ਜਿਸ ਨੂੰ ਲੈ ਕੇ ਵੱਡੇ ਸਵਾਲ ਖੜੇ ਹੋਏ ਸੀ। ਲੱਖਾ ਸਿਧਾਣਾ ਨੇ ਇਸ ਤੇ ਸਵਾਲ ਖੜੇ ਕੀਤੇ ਗਏ ਸੀ। ਹੁਣ ਇਸ ਦੇ ਵਿਰੋਧ ਦੇ ਵਿੱਚ ਲੱਖਾ ਸਿਧਾਣਾ ਨੇ ਮਹਿਰਾਜ ਦੇ ਵਿੱਚ ਇੱਕ ਵੱਡੀ ਰੈਲੀ ਦਾ ਸੱਦਾ ਦਿੱਤਾ ਸੀ, ਜਿਸ ਦੇ ਲਈ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਇੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਇਸ ਦੇ ਦਰਮਿਆਨ ਇਸ ਤੋਂ ਪਹਿਲਾਂ ਪੰਜਾਬ ਪੁਲਿਸ ਨੇ ਯੂ ਟਰਨ ਲੈ ਲਿਆ ਹੈ। ਲੱਖਾ ਸਿਧਾਣਾ ਦੇ ਖਿਲਾਫ ਜੋ ਮਾਮਲਾ ਦਰਜ ਕੀਤਾ ਗਿਆ ਸੀ, ਉਸ ਨੂੰ ਰੱਦ ਕਰ ਦਿੱਤਾ ਗਿਆ ਹੈ। ਪਰ ਲੱਖਾ ਸਿਧਾਣਾ ਨੇ ਫਿਰ ਵੀ ਆਪਣੀ ਗੱਲ ਉੱਤੇ ਅੜੇ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹ ਰੈਲੀ ਜ਼ਰੂਰ ਹੋ ਕੇ ਰਹੇਗੀ, ਕਿਉਂਕਿ ਉਸ ਨੂੰ ਨਹੀਂ ਪਤਾ ਕਿ ਇਹ ਮਾਮਲਾ ਕਿਸ ਬਿਹਾਫ ਉਤੇ ਰੱਦ ਕੀਤਾ ਗਿਆ ਹੈ। ਉਸ ਦਾ ਕਹਿਣਾ ਹੈ ਕਿ ਇਸ ਦੇ ਵਿੱਚ ਕੋਈ ਨਾ ਕੋਈ ਕਾਨੂੰਨੀ ਅੜਚਨ ਰੱਖੀ ਗਈ ਹੈ। ਇਹ ਵੀ ਦੇਖਣ ਵਾਲਾ ਹੋਵੇਗਾ ਤੇ ਇਹ ਵੀ ਦੇਖਣ ਵਾਲਾ ਹੋਵੇਗਾ ਕਿ ਹੁਣ ਪੁਲਿਸ ਨੇ ਇਹ ਪਰਚਾ ਕਿਉਂ ਵਾਪਸ ਲਿਆ ਹੈ। ਤੁਹਾਨੂੰ ਦੱਸ ਦਈਏ ਕਿ ਇਲਜ਼ਾਮ ਲਗਾਏ ਗਏ ਸੀ ਤਰਨਤਾਰਨ ਦੇ ਹਰੀਕੇ ਦੇ ਵਿੱਚ ਲੱਖਾ ਸਿਧਾਣਾ ਦੇ ਸਮੇਤ 13 ਲੋਕਾਂ ਦੇ ਖਿਲਾਫ ਇਹ ਮਾਮਲਾ ਦਰਜ ਕੀਤਾ ਗਿਆ ਸੀ ਔਰ ਲੱਖਾ ਸਿਧਾਣਾ ਉੱਤੇ ਇਲਜ਼ਾਮ ਲਗਾਏ ਗਏ ਸੀ ਕਿ ਉਸਦੇ ਗੈਂਗਸਟਰ ਲੰਡਾ ਹਰੀਕੇ ਦੇ ਨਾਲ ਸਬੰਧ ਨੇ। ਲੰਡਾ ਹਰੀਕੇ ਜੋ ਕਿ ਵਿਦੇਸ਼ ਦੇ ਵਿੱਚ ਰਹਿੰਦਾ ਹੈ ਅਤੇ ਮੋਸਟ ਵਾਂਟਡ ਗੈਂਗਸਟਰ ਹੈ ਪੰਜਾਬ ਪੁਲਿਸ ਦੀ ਲਿਸਟ ਦੇ ਵਿੱਚ, ਉਸ ਦੇ ਨਾਲ ਉਸਦੇ ਸਬੰਧ ਦੱਸੇ ਗਏ ਸੀ। ਹਾਲਾਂਕਿ ਇਸ ਮਾਮਲੇ ਦੇ ਵਿੱਚ ਲੰਡਾ ਹਰੀਕੇ ਨੇ ਇੱਕ ਪੋਸਟ ਪਾ ਕੇ ਇਸ ਦਾ ਖੰਡਨ ਵੀ ਕੀਤਾ ਸੀ। ਉਸਨੇ ਕਿਹਾ ਸੀ ਕਿ ਲੱਖਾ ਸਿਧਾਣਾ ਦੇ ਨਾਲ ਉਸਦੇ ਕਿਸੇ ਤਰ੍ਹਾਂ ਦੇ ਕੋਈ ਸਬੰਧ ਨਹੀਂ ਨੇ। ਉਸਨੇ ਕਿਹਾ ਸੀ ਕਿ ਲੱਖਾ ਸਿਧਾਣਾ ਨੂੰ ਪਹਿਲਾਂ ਤੋਂ ਆਪਣਾ ਦੁਸ਼ਮਣ ਮੰਨਦੇ ਆਏ ਨੇ, ਕਿਉਂਕਿ ਉਹ ਉਹਨਾਂ ਦੇ ਖਿਲਾਫ ਜਾ ਕੇ ਕੰਮ ਕਰਦਾ ਸੀ, ਉਹਨਾਂ ਦੇ ਦੁਸ਼ਮਣਾਂ ਦੇ ਨਾਲ ਮਿਲ ਕੇ ਕੰਮ ਕਰਦਾ ਸੀ, ਜਿਸ ਨੂੰ ਲੈ ਕੇ ਲੰਡਾ ਹਰੀਕੇ ਨੇ ਕਿਹਾ, ਸਪਸ਼ਟੀਕਰਨ ਦਿੱਤਾ ਇੱਕ ਤਰ੍ਹਾਂ। ਉਸਨੇ ਕਿਹਾ ਕਿ ਜੋ ਲੱਖਾ ਸਿਧਾਣਾ ਹੈ, ਉਸ ਦੇ ਨਾਲ ਉਹਨਾਂ ਦੇ ਕਿਸੇ ਤਰ੍ਹਾਂ ਦੇ ਕੋਈ ਸਬੰਧ ਨਹੀਂ ਨੇ। ਸੋ ਜਦੋਂ ਇਸ ਤੋਂ ਪਹਿਲਾਂ ਲੱਖਾ ਸਿਧਾਣਾ ਨੂੰ ਕਿਹਾ ਗਿਆ ਸੀ ਕਿ ਉਹ ਲੰਡਾ ਹਰੀਕੇ ਨੂੰ ਅਪੀਲ ਕਰਨ, ਕਿਉਂਕਿ ਫੇਸਬੁੱਕ ਤੇ ਜਿਸ ਤਰ੍ਹਾਂ ਲਗਾਤਾਰ ਗੈਂਗਸਟਰ ਪੋਸਟਾਂ ਪਾ ਕੇ ਆਪਣੀ ਸਫਾਈ ਦਿੰਦੇ ਰਹੇ ਨੇ, ਤੇ ਉਸ ਨੂੰ ਲੈ ਕੇ ਲੱਖਾ ਸਿਧਾਣਾ ਨੂੰ ਕਿਹਾ ਗਿਆ ਸੀ ਕਿ ਉਹ ਅਪੀਲ ਕਰ ਸਕਦੇ ਨੇ, ਕਿਉਂਕਿ ਜੇਕਰ ਉਹ ਪਾਕ ਸਾਫ਼ ਨੇ ਤਾਂ ਲੰਡਾ ਹਰੀਕੇ ਸ਼ਾਇਦ ਉਹਨਾਂ ਦੇ ਹੱਕ ਵਿੱਚ ਆ ਕੇ ਬੋਲ ਦੇਵੇ ਕਿ ਉਸਦੇ ਉਹਨਾਂ ਨਾਲ ਕੋਈ ਸਬੰਧ ਨਹੀਂ ਹੈ, ਕਿਉਂਕਿ ਗੈਂਗਸਟਰਾਂ ਦਾ ਇੱਕ ਜੋ ਰੂਲ ਰਿਹਾ ਹੈ ਕਿ ਉਹ ਹਮੇਸ਼ਾ ਜੋ ਆਪਣੇ ਸਾਥੀ ਨੇ ਉਹਨਾਂ ਦਾ ਨਾਮ ਲੈਂਦੇ ਨੇ, ਉਹ ਕਿਸੇ ਹੋਰ ਦਾ ਨਾਮ ਆਪਣੇ ਨਾਲ ਨਹੀਂ ਫਸਾਉਂਦੇ। ਸੋ ਇਹ ਕਿਹਾ ਗਿਆ ਸੀ। ਤਾਂ ਜਦੋਂ ਇਸ ਬਾਰੇ ਲੱਖਾ ਸਿਧਾਣਾ ਨੂੰ ਪਹਿਲਾਂ ਕਿਹਾ ਗਿਆ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਉਹ ਇਸ ਤਰ੍ਹਾਂ ਦੀ ਕੋਈ ਅਪੀਲ ਨਹੀਂ ਕਰਨਗੇ, ਕਿਉਂਕਿ ਉਹ ਪਾਕ ਸਾਫ਼ ਨੇ, ਉਸ ਦਾ ਸਬੰਧ ਹੀ ਲੰਡਾ ਹਰੀਕੇ ਦੇ ਨਾਲ ਨਹੀਂ ਹੈ, ਫਿਰ ਉਹ ਇਸ ਨੂੰ ਇਸ ਤਰ੍ਹਾਂ ਦੀ ਅਪੀਲ ਕਿਉਂ ਕਰਨ। ਉਸਨੇ ਕਿਹਾ ਕਿ ਉਹ ਜੇਕਰ ਸਰਕਾਰਾਂ ਉਸ ਦੇ ਖਿਲਾਫ ਝੂਠੇ ਪਰਚੇ ਕਰਵਾ ਰਹੀਆਂ ਨੇ ਤਾਂ ਉਹ ਸਿੱਧਾ ਸਰਕਾਰ ਦੀ ਹਿੱਕ ਵਿੱਚ ਜਾ ਕੇ ਵੱਜਣਗੇ, ਇਸ ਤਰ੍ਹਾਂ ਦੀ ਕੋਈ ਅਪੀਲ ਉਹਨਾਂ ਵੱਲੋਂ ਨਹੀਂ ਕੀਤੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਮਹਿਰਾਜ ਦੇ ਵਿਖੇ ਇਹ ਵੱਡੀ ਰੈਲੀ ਹੋਣ ਜਾ ਰਹੀ ਹੈ। ਮਹਿਰਾਜ ਪਿੰਡ ਕੈਪਟਨ ਅਮਰਿੰਦਰ ਸਿੰਘ ਦਾ ਜੱਦੀ ਪਿੰਡ ਹੈ ਅਤੇ ਇਹ ਉਹੀ ਪਿੰਡ ਹੈ ਜਿੱਥੇ ਲੱਖਾ ਸਿਧਾਣਾ ਪਹਿਲਾਂ ਵੀ ਇੱਕ ਵੱਡੇ ਇਕੱਠ ਨੂੰ ਸੰਬੋਧਨ ਕਰ ਚੁੱਕਾ ਹੈ। ਜਦੋਂ ਦਿੱਲੀ ਦੇ ਵਿੱਚ ਕਿਸਾਨ ਅੰਦੋਲਨ ਹੋ ਰਿਹਾ ਸੀ, ਉਸ ਸਮੇਂ 26 ਜਨਵਰੀ ਦੀ ਘਟਨਾ ਤੋਂ ਬਾਅਦ ਦੀਪ ਸਿੱਧੂ ਅਤੇ ਲੱਖਾ ਸਿਧਾਣਾ ਦੇ ਉੱਤੇ ਪਰਚੇ ਕੀਤੇ ਗਏ ਸੀ। ਲੱਖਾ ਸਿਧਾਣਾ ਦੀ ਭਾਲ ਦੇ ਵਿੱਚ ਪੁਲਿਸ ਥਾਂ-ਥਾਂ ਛਾਪੇਮਾਰੀ ਕਰ ਰਹੀ ਸੀ। ਇਸ ਦੌਰਾਨ ਲੱਖਾ ਸਿਧਾਣਾ ਨੇ ਮਹਿਰਾਜ ਪਿੰਡ ਦੇ ਵਿੱਚ ਇੱਕ ਇਕੱਠ ਕਰਕੇ ਸਰਕਾਰਾਂ ਨੂੰ ਵੰਗਾਰਿਆ ਸੀ। ਉਸਨੇ ਕਿਹਾ ਸੀ ਕਿ ਉਹ ਤਾਂ ਇੱਥੇ ਬੈਠਾ ਹੈ, ਜੇਕਰ ਦਿੱਲੀ ਪੁਲਿਸ ਦੇ ਵਿੱਚ ਦਮ ਹੈ ਤਾਂ ਉਸ ਨੂੰ ਇੱਥੇ ਆ ਕੇ ਗ੍ਰਿਫਤਾਰ ਕਰ ਲਵੇ। ਤੇ ਹੁਣ ਇੱਕ ਵਾਰ ਫਿਰ ਜਦੋਂ ਲੱਖਾ ਸਿਧਾਣਾ ਦੇ ਖਿਲਾਫ ਪਰਚਾ ਕੀਤਾ ਗਿਆ ਤਾਂ ਉਸੇ ਮਹਿਰਾਜ ਪਿੰਡ ਦੇ ਵਿੱਚ ਅੱਜ ਲੱਖਾ ਸਿਧਾਣਾ ਵੱਡੀ ਰੈਲੀ ਕਰਨ ਜਾ ਰਿਹਾ ਹੈ, ਵੱਡੇ ਇਕੱਠ ਨੂੰ ਸੰਬੋਧਨ ਕਰਨ ਜਾ ਰਿਹਾ ਹੈ ਅਤੇ ਸਰਕਾਰਾਂ ਨੂੰ ਲਲਕਾਰ ਰਿਹਾ ਹੈ ਕਿ ਆਖਿਰ ਝੂਠੇ ਪਰਚੇ ਉਹਨਾਂ ਉੱਤੇ ਕਿਉਂ ਪਾਏ ਜਾ ਰਹੇ ਨੇ, ਕਿਉਂਕਿ ਉਹ ਸਮਾਜ ਸੇਵਾ ਦੇ ਕੰਮ ਵਿੱਚ ਲੱਗ ਚੁੱਕੇ ਨੇ ਔਰ ਲੋਕਾਂ ਦੇ ਹੱਕਾਂ ਦੀ ਆਵਾਜ਼ ਬੁਲੰਦ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੇ ਲਈ ਉਹਨਾਂ ਦੇ ਖਿਲਾਫ ਇਸ ਤਰ੍ਹਾਂ ਦੇ ਪਰਚੇ ਕੀਤੇ ਜਾ ਰਹੇ ਨੇ, ਉਹਨਾਂ ਦੀ ਆਵਾਜ਼ ਨੂੰ ਬੰਦ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਪਰ ਉਹ ਆਪਣੀ ਆਵਾਜ਼ ਹੁਣ ਨਹੀਂ ਬੰਦ ਕਰਨਗੇ। ਪੰਜਾਬ ਦੇ ਲੋਕਾਂ ਦੇ ਹੱਕਾਂ ਦੀ ਜਦੋਂ ਵੀ ਗੱਲ ਆਵੇਗੀ ਤਾਂ ਖੁੱਲ੍ਹ ਕੇ ਬੋਲਣਗੇ, ਇਸੇ ਤਰ੍ਹਾਂ ਰੈਲੀਆਂ ਕਰਨਗੇ ਔਰ ਲੋਕ ਆਵਾਜ਼ ਨੂੰ, ਲੋਕ ਰੋਹ ਨੂੰ ਹਵਾ ਦੇਣਗੇ ਅਤੇ ਤਾਂ ਜੋ ਲੋਕ ਜਾਗ ਜਾਣ। ਉਹਨਾਂ ਦਾ ਕਹਿਣਾ ਹੈ ਕਿ ਲੋਕਾਂ ਨੂੰ ਜਗਾ ਕੇ, ਲੋਕਾਂ ਦੇ ਵਿੱਚ ਅਲਖ ਜਗਾ ਕੇ ਹੀ ਉਹ ਕੰਮ ਕਰਨਗੇ, ਸਰਕਾਰਾਂ ਦੇ ਅੱਗੇ ਤਰਲੇ ਨਹੀਂ ਪਾਉਣਗੇ, ਗੈਂਗਸਟਰਾਂ ਦੇ ਅੱਗੇ ਕਿਸੇ ਤਰ੍ਹਾਂ ਦੇ ਤਰਲੇ ਨਹੀਂ ਪਾਉਣਗੇ। ਸੋ ਵੱਡਾ ਇਕੱਠ ਮਹਿਰਾਜ ਦੇ ਵਿੱਚ ਹੋਣ ਜਾ ਰਿਹਾ ਹੈ। ਲੱਖਾ ਸਿਧਾਣਾ ਇੱਕ ਦਿਨ ਪਹਿਲਾਂ ਹੀ ਇੱਥੇ ਪਹੁੰਚ ਚੁੱਕੇ ਨੇ ਔਰ ਇੱਥੇ ਲਗਾਤਾਰ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਪਹੁੰਚ ਰਹੇ ਨੇ। ਥੋੜੀ ਦੇਰ ਵਿੱਚ ਹੀ ਮਹਿਰਾਜ ਪਿੰਡ ਵਿੱਚ ਇੱਕ ਵੱਡਾ ਇਕੱਠ, ਇੱਕ ਵੱਡੀ ਰੈਲੀ ਨੂੰ ਲੱਖਾ ਸਿਧਾਣਾ ਸੰਬੋਧਨ ਕਰੇਗਾ। ਹੋਰ ਤਾਜ਼ਾ ਤਰੀਨ ਖਬਰਾਂ ਲਈ ਦੇਖਦੇ ਰਹੋ Live Punjabi TV.